ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲਣ ਦਾ ਮੌਕਾ ਗੁਰਦੁਆਰਾ ਸਾਹਿਬ ਤੇ ਬੜੀ ਵਾਰੀ ਮਿਲਿਆ, ਖੁੱਲ੍ਹੀ ਸਟੇਜ ਤੇ ਅੱਜ ਪਹਿਲੀ ਵਾਰੀ ਕਹਿ ਕੇ ਭਾਈ ਹੋਰਾਂ ਨੇ, ਜਾ ਯਾਰ, ਬੋਲ ਤੇ ਸਹੀ ਕੁਛ, ਚੰਗੀ ਗੱਲ ਹੈ। ਜ਼ਮੀਨਾਂ ਤਾਂ ਹੈ ਨਹੀਂ, ਪਰ ਸਾਡੀਆਂ ਜ਼ਮੀਰਾਂ ਬੜੀਆਂ ਤਕੜੀਆਂ। ਮੈਂ ਸਰਦਾਰ ਬੋਹੜ ਸਿੰਘ ਦਾ ਭਤੀਜਾ, ਜਿੱਦਾਂ ਕਿ ਸਾਰੇ ਜਾਣਦੇ ਆ, ਤੇ ਮਹਾਰਾਜ ਦੀ ਬੜੀ ਕਿਰਪਾ ਹੈ, ਸੱਚੇ ਪਾਤਸ਼ਾਹ ਦੀ, ਸਾਰੇ ਗੁਰੂ ਵਾਲੇ ਬਣੇ ਆ। ਇਹ ਸਭ ਅਕਾਲ ਪੁਰਖ ਦੀ ਕਿਰਪਾ ਹੈ, ਗੁਰੂ ਨਾਨਕ ਦੇਵ ਜੀ ਦੀ। ਸੋ ਕਿਸਾਨੀ ਧਰਨੇ ਤੇ ਅਸੀਂ ਜਾਂਦੇ ਹਾਂ ਹਰ ਵਾਰੀ, ਤੇ ਜੋ ਆਪਾਂ ਹੁਣ ਬੈਠੇ ਆ MSP ਕਰਕੇ, ਇਸ ਗੱਲ ਦਾ ਕਈ ਵਾਰੀ ਪਤਾ ਨਹੀਂ ਹੁੰਦਾ, ਚੰਗੀ ਤਰ੍ਹਾਂ ਪੁੱਛੀਏ ਤੇ ਪਤਾ ਲੱਗਦਾ ਵੀ ਕਾਰਨ ਕੀ ਆ, ਕਿਉਂ ਆਪਾਂ ਰੌਲਾ ਪਾਉਂਦੇ ਆ, ਜੇ ਅਸੀਂ ਕਿਉਂ ਕਹਿਣ ਡਏ ਆ। ਸਾਨੂੰ ਜੇ ਸਾਡੇ ਪੂਰੇ ਹੱਕ ਮਿਲਣ ਤੇ ਅਸੀਂ ਕਿਉਂ ਰੁਲੀਏ ਏਦਾਂ।
ਉਹ ਪੰਜਾਬ ਦੀ ਹੱਦ ਹੈ। ਅਸੀਂ ਆਪਣੀ ਪੰਜਾਬ ਦੀ ਹੱਦ ਦੇ ਵਿੱਚ ਹੀ ਇਸ ਵੇਲੇ ਕੁੱਟ ਖਾ ਰਹੇ ਹਾਂ, ਜਿਹੜਾ ਕਿ ਮਤਲਬ ਚਾਹੇ ਅੱਥਰੂ ਗੈਸ ਸਾਡੇ ਤੇ ਸੁੱਟੀ ਜਾ ਰਹੀ ਹੈ, ਜੋ ਵੀ ਸੁੱਟਿਆ ਜਾ ਰਿਹਾ, ਹਰਿਆਣਾ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ, ਜਿਹੜੀ ਵੀ ਸਰਕਾਰ ਵੱਲੋਂ ਸੁੱਟਿਆ ਜਾ ਰਿਹਾ ਵਾ, ਪਰ ਸਾਡੀ ਪੰਜਾਬ ਸਰਕਾਰ ਵੱਲੋਂ ਸਿਰਫ ਦਫ਼ਤਰਾਂ ਦੇ ਵਿੱਚ ਬਹਿ ਕੇ ਗੱਲਾਂ ਕੀਤੀਆਂ ਜਾਂਦੀਆਂ ਪਈਆਂ, ਬਾਹਰ ਨਹੀਂ। ਔਰ ਉੱਥੇ ਜੇ ਕਿੱਲ ਗੱਡੇ ਗਏ ਨੇ ਸ਼ੰਭੂ ਬਾਰਡਰ ਦੇ ਉੱਤੇ, ਤੇ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਗੱਡੇ ਗਏ ਨੇ। ਉਹ ਕਿੱਲਾਂ ਦੇ ਉੱਤੇ ਮੈਂ ਦੇਖਣ ਡਿਆ ਸੀ ਫੇਸਬੁੱਕ ਤੇ, ਉਹਦੇ ਵਿੱਚ ਮਤਲਬ ਆਪਣੇ ਬਜ਼ੁਰਗ ਜਾਂ ਜਿਹੜੇ ਵੀਰ ਗਏ ਨੇ, ਉਹ ਆਪਣਾ ਉਹਨਾਂ ਨੂੰ ਕਰਨ ਡਏ, ਪਰ ਸਾਡੀ ਪੰਜਾਬ ਦੀ ਹੱਦ ਦੇ ਵਿੱਚ ਅਜੇ ਅਸੀਂ ਉਹਨਾਂ ਨੂੰ ਆਉਣ ਦਾ ਮੌਕਾ ਦਿੱਤਾ ਤੇ ਤਾਂ ਹੀ ਉਹਨਾਂ ਨੇ ਆ ਕੇ ਮਤਲਬ ਇਸ ਚੀਜ਼ ਨੂੰ ਕੀਤਾ ਨਾ ਜੀ, ਕਿੱਲ ਗੱਡੇ ਗਏ ਨੇ। ਕਿਉਂਕਿ ਮੈਂ ਪਹਿਲੀ ਵਾਰ ਬੋਲਦਾ ਪਿਆ, ਕਈ ਗੱਲਾਂ ਮੇਰੇ ਕੋਲ ਗਲਤ ਵੀ ਬੋਲੀਆਂ ਜਾਣੀਆਂ ਨੇ। ਬਾਕੀ ਇਹਦੇ ਉੱਤੇ ਸਾਰਿਆਂ ਨੂੰ ਇਕੱਠੇ ਹੋਣ ਦੀ ਬਹੁਤ ਜ਼ਰੂਰਤ ਹੈ, ਖਾਸ ਕਰਕੇ ਪੰਜਾਬ ਦੇ ਨਸ਼ੇ ਦੀ, ਪੰਜਾਬ ਦੇ ਵਿੱਚ ਜੋ ਭ੍ਰਸ਼ਟਾਚਾਰ ਚੱਲਦਾ ਪਿਆ। ਹੁਣ ਮੁੱਖ ਮੰਤਰੀ ਸਾਹਿਬ ਨੇ ਆਰਡਰ ਕਰਤਾ ਜੀ, ਐਨਓਸੀਆਂ ਬੰਦ ਨੇ। ਤੇ ਤੁਸੀਂ ਅੱਜ ਚੱਲ ਜਾਓ ਤਹਿਸੀਲੇ ਜਾ ਕੇ ਜੀ, ਐਨਓਸੀ ਦੀ ਰਜਿਸਟਰੀ ਕਰਾਉਣੀ ਹੈ, ਤੇ ਉਹ ਕਹਿੰਦੇ ਲਿਆਓ ਜੀ ਆਰਡਰ ਦਿਓ ਪਹਿਲਾਂ ਕਿੱਥੇ ਆ। ਉਹ ਸਿਰਫ ਮਾਈਕਾਂ ਦੇ ਐਲਾਨ ਨੇ, ਅੱਗੇ ਕੋਈ ਵੀ ਇਹਨੂੰ ਕੰਮ ਨੂੰ ਕਰਕੇ ਰਾਜੀ ਨਹੀਂ ਹੈਗਾ। ਜੇ ਅਸੀਂ ਤਹਿਸੀਲਦਾਰ ਨੂੰ ਜਾ ਕੇ ਕਵਾਂਗੇ, ਉਹਨੇ ਕਹਿਣਾ ਜੀ ਲਿਆਓ ਜੀ ਆਰਡਰ ਦਿਓ। ਆਰਡਰ ਤਹਿਸੀਲਦਾਰ ਨੂੰ ਉਹਨੇ
ਇੰਡੀਆ ਵਿੱਚ 10 ਰੁਪਏ ਦਾ ਕੁਰਕੁਰੇ ਦਾ ਪੈਕਟ ਵਿਕੇਗਾ ਤੇ ਫਿਰ ਕਣਕ, ਝੋਨਾ, ਮੱਕੀ, ਸਰ੍ਹੋਂ ਜਾਂ ਹੋਰ ਵੀ ਤਮਾਮ ਫਸਲਾਂ, ਇਹਦਾ ਕਿਉਂ ਨਹੀਂ ਇੱਕ ਮੁੱਲ ਨਿਰਧਾਰਤ ਹੋ ਸਕਦਾ? ਇਹ ਵੀ ਕਿਤੇ ਨਾ ਕਿਤੇ ਇੱਕ ਭ੍ਰਸ਼ਟਾਚਾਰ ਦਾ ਹੀ ਕਾਰਨ ਹੈ। ਸਾਡੇ ਲੋਕਾਂ ਨੂੰ ਜਾਂ ਸਰਕਾਰਾਂ ਨੂੰ, ਪੰਜਾਬ ਸਰਕਾਰ ਨੂੰ ਵੀ ਭ੍ਰਸ਼ਟਾਚਾਰ ਜੇ ਦਿਖਦਾ ਨਾ, ਇਕੱਲਾ ਹੀ ਸਰਕਾਰੀ ਦਫ਼ਤਰਾਂ 'ਚ ਹੀ ਦਿਖਦਾ।
ਇਹ ਬਹੁਤ ਮਾੜਾ ਹੋ ਰਿਹਾ। ਬਾਕੀ ਅੱਜ ਰਹੀ ਗੱਲ ਬੰਦ ਦੀ, ਉਹਦੇ ਵਿੱਚ ਕੁਝ ਗੱਲਾਂ ਦੇ ਵਿੱਚ ਕਨਫਿਊਜ਼ਨ ਰਹਿ ਗਈ। ਰਾਤੀ ਅਸੀਂ ਖੁਦ ਮਤਲਬ ਪ੍ਰਧਾਨ ਜੀ ਨੂੰ ਵੀ ਕਾਲ ਕੀਤੀ ਕਿ ਦੁਕਾਨਾਂ ਬਾਰੇ ਕੀ ਕਰਨਾ ਹੈ, ਔਰ ਇਹਨਾਂ ਨੇ ਕਿਹਾ ਤੁਸੀਂ ਦੁਕਾਨਾਂ ਦੀ ਕੋਈ ਗੱਲ ਨਹੀਂ, ਆਪਾਂ ਚੌਂਕ ਦੇ ਵਿੱਚ ਸਾਰਿਆਂ ਨੇ ਇਕੱਠੇ ਹੋਣਾ ਔਰ ਦੁਕਾਨਾਂ ਬਾਰੇ ਕੋਈ ਬਹੁਤੀ ਗੱਲ ਨਹੀਂ ਕੀਤੀ ਗਈ, ਜਿਹਦੇ ਕਰਕੇ ਦੁਕਾਨਾਂ ਬੰਦ ਨਹੀਂ ਹੋਈਆਂ ਸੀ। ਔਰ ਦਿਲੋਂ ਦੁਕਾਨਦਾਰ ਸਾਰੇ ਇਹੀ ਚਾਹੁੰਦੇ ਸੀ ਕਿ ਦੁਕਾਨਾਂ ਬੰਦ ਹੋ ਜਾਣ, ਪਰ ਉਹ ਇੱਕ ਕਨਫਿਊਜ਼ਨ ਜਿਹੀ ਦੇ ਵਿੱਚ ਇਹ ਗੱਲ ਰਹਿ ਗਈ। ਚਲੋ ਖੈਰ, ਹੁਣ ਸਾਰੇ ਜਿਹੜੇ ਬੰਦ ਕਰਕੇ ਦੁਕਾਨਦਾਰ ਜਿੰਨੇ ਵੀ ਮੇਰੇ ਵੀਰ ਆਏ ਨੇ। ਬਾਕੀ ਰਹੀ ਗੱਲ ਇਸ ਵੇਲੇ ਭੁਲੱਥ ਦੇ ਵਿੱਚ ਨਸ਼ੇ ਦੀ, ਨਸ਼ਾ ਔਰ ਚੋਰੀਆਂ। ਗੱਲ ਇਹ ਹੈ ਜੀ ਕਿ ਇਹਦੇ ਲਈ ਸਾਰੇ ਮੋਹਤਬਰਾਂ ਨੂੰ, ਸਾਰੇ ਭੈਣ ਭਰਾਵਾਂ ਨੂੰ, ਸਭ ਨੂੰ ਇਕੱਠੇ ਹੋਣਾ ਪਊਗਾ। ਨਸ਼ਾ ਇਸ ਵੇਲੇ ਪਿਛਲੇ ਕੁਛ ਮਤਲਬ 6 ਮਹੀਨੇ ਤੋਂ ਸਾਲ ਦੇ ਵਿੱਚ ਆਲੇ ਦੁਆਲੇ ਦੇ ਇਲਾਕੇ ਦੇ ਮੁੰਡੇ, ਇਕੱਲੇ ਭੁਲੱਥ ਦੇ ਵਿੱਚ ਹੀ ਗਿਣ ਲਈਏ ਤੇ ਆਪਾਂ 100 ਦੇ ਕਰੀਬ ਮੁੰਡਾ ਮਰ ਚੁੱਕਾ ਔਰ ਇਹ ਜਵਾਨੀ ਖਤਮ ਹੋਣ ਕਿਨਾਰੇ ਪਹੁੰਚਦੀ ਪਈ। ਗੱਲ ਇਹ ਜੇ ਮੈਂ ਮੰਨ ਲਓ ਐਮਸੀ ਆ, ਮੈਂ ਜਾਨਾ ਵਾਂ, ਇੱਕ ਵਾਰੀ ਕਿਸੇ ਵੇਲੇ ਵੀ ਕਿਸੇ ਦੇ ਮਾਂ ਪਿਓ ਦੇ ਮੂੰਹ ਨੂੰ ਛੁਡਾਉਣਾ ਪੈ ਜਾਂਦਾ ਵਾ ਤੇ ਕੋਈ ਗੱਲ ਨਹੀਂ ਜੀ, ਇੱਕ ਮੌਕਾ ਦੇ ਦਿਓ। ਜੇ ਉਹ ਨਹੀਂ ਟਲਦਾ, ਜੇ ਉਹ ਨਹੀਂ ਟਲਦਾ ਤੇ ਉਹਨੂੰ ਮਤਲਬ ਹੁਣ ਇਸ ਵੇਲੇ ਸਾਰਿਆਂ ਨੂੰ ਇਕੱਠਾ ਹੀ ਹੋਣਾ ਪਊਗਾ ਆਪਾਂ ਨੂੰ। ਨਹੀਂ ਟਲਦਾ ਤੇ ਅਗਲੀ ਵਾਰ ਮੈਂ ਤੇ ਨਹੀਂ ਜਾਂਦਾ ਜੀ, ਇਸ ਦੇ ਵਿੱਚ ਮੇਰੇ ਨਾਲ ਬੜੇ ਨਾਰਾਜ਼ ਵੀ ਹੁੰਦੇ ਨੇ। ਕੋਈ ਗੱਲ ਨਹੀਂ, ਮੈਨੂੰ ਇਹੋ ਜਿਹੀ ਨਾ ਵੋਟਾਂ ਦਾ ਲਾਲਚ ਹੈ ਤੇ ਨਾ ਹੀ ਮੈਂ ਇਹੋ ਜਿਹੀ ਕੋਈ ਸੋਚ ਰੱਖੀ ਹੈ। ਗੱਲ ਇਹ ਕਿ ਨਸ਼ੇ ਦੇ ਉੱਤੇ ਆਪਾਂ ਨੂੰ ਸਭ ਨੂੰ, ਸਾਰੇ ਪਿੰਡ ਦੇ ਮੋਹਤਬਰਾਂ ਨੂੰ, ਸਾਰੇ ਹੀ ਜਥੇਬੰਦੀਆਂ ਨੂੰ, ਸਭ ਨੂੰ ਇਕੱਠੇ ਹੋਣਾ ਪਊਗਾ। ਇਸ ਵੇਲੇ ਜੋ ਨਸ਼ੇ ਦੇ ਹਾਲਾਤ ਨੇ, ਕੁਝ ਸਮੇਂ ਦੇ ਵਿੱਚ ਇਹਨਾਂ ਨੂੰ ਇਨਾਮ ਦੇ ਵੀ ਚੁੱਕੇ ਆ, ਪਰ ਇਹਨਾਂ ਕੋਲੋਂ ਉਸ ਤੇ ਕਾਰਵਾਈ ਨਹੀਂ ਹੁੰਦੀ। ਅੱਗੋਂ ਕਹਿੰਦੇ ਸੇਲ ਕਰਾਓ। ਗੱਲ ਕਿ ਸਾਡੇ ਤੇ ਪਹਿਲਾਂ ਹੀ ਅਗਲੇ ਵੇਖਦੇ ਕਿ ਨਸ਼ੇ ਦੇ ਖਿਲਾਫ ਆ, ਸਾਡੇ ਕੋਲ ਸੇਲ ਕਿਸੇ ਨੇ ਕਰਨੀ ਨਹੀਂ।
ਕਿਸਾਨ ਆਗੂ ਵੀ ਸੋ ਇਸ ਧਰਨੇ ਵਿੱਚ ਉਚੇਚੇ ਤੌਰ ਤੇ ਸ਼ਮੂਲੀਅਤ ਕਰਨ ਆਏ ਦੁਕਾਨਦਾਰ ਵੀਰ ਲਕਸ਼ ਕੁਮਾਰ ਚੌਧਰੀ, ਅਰਸ਼ ਕਪੂਰ, ਪੁਸ਼ਕਰ ਭਾਟੀਆ, ਯੁਵਰਾਜ ਮਰਵਾਹਾ, ਹੋਰ ਵੀ ਤਮਾਮ ਸਾਡੇ ਵੱਡੇ ਵੀਰ ਰਣਜੀਤ ਸਿੰਘ ਜੀ ਰਾਮਗੜ੍ਹੀਆ, ਇੱਕ ਡਰਾਈਵਰ ਹੋਣ ਦੇ ਨਾਤੇ ਵੀ ਸਵੇਰ ਤੋਂ ਇੱਥੇ ਬੈਠੇ, ਜਦੋਂ ਟੈਂਟ ਲੱਗ ਰਿਹਾ ਸੀ ਉਦੋਂ ਤੋਂ ਇੱਥੇ ਆ ਕੇ ਬਹਿ ਗਏ। ਇਹ ਹੁੰਦੀ ਏ ਇੱਕ ਦੂਜੇ ਦੇ ਦੁੱਖ ਸੁੱਖ ਸਾਂਝਾ ਕਰਨ ਦੀ ਭਾਵਨਾ। ਜਾਂਦਾ ਕਿਸੇ ਦਾ ਕੁਛ ਨਹੀਂ, ਦੁਕਾਨ ਸਾਡੀ ਵੀ ਖੁੱਲ੍ਹੀ, ਅਸੀਂ ਵੀ ਜਾ ਕੇ ਸ਼ਟਰ ਚੱਕ ਕੇ ਬਹਿ ਸਕਦੇ ਹਾਂ, ਕੁਛ ਲਵਾਂਗੇ, ਪਰ ਜਿਹੜਾ ਦੁੱਖ ਸੁੱਖ ਹੈ ਨਾ, ਇਹ ਨਾਲ ਹੋ ਕੇ ਜੇ ਵੰਡਾ ਲਈਏ ਤੇ ਕੱਟਿਆ ਜਾਂਦਾ ਹੈ। ਜਦੋਂ ਇੱਕ ਦੂਜੇ ਨੂੰ ਪਿੱਠ ਕਰਤੀ ਤੇ ਅੱਜ ਵੀ ਮਰੇ ਤੇ ਕੱਲ੍ਹ ਵੀ ਮਰੇ। ਸੋ ਜਿਵੇਂ ਕਿ ਪ੍ਰਧਾਨ ਸਾਹਿਬ ਹੋਰਾਂ ਨੇ ਕੱਲੀ ਕੱਲੀ ਗੱਲ ਦੀ ਪੜਚੋਲ ਬੜੇ ਡੂੰਘੇ ਢੰਗ ਨਾਲ, ਡੂੰਘੇ ਅਰਥਾਂ ਵਿੱਚ ਦੱਸੀ ਹੈ ਕਿ ਕਿਵੇਂ ਐਮਐਸਪੀ ਦਾ ਕਿਸਾਨਾਂ ਨੂੰ ਨੁਕਸਾਨ ਹੈ ਤੇ ਕਿਸਾਨਾਂ ਤੋਂ ਇਲਾਵਾ ਹੋਰ ਵਰਗਾਂ ਨੂੰ ਵੀ ਕਿੱਥੇ ਕਿੱਥੇ ਜਾ ਕੇ ਉਹਦਾ ਨੁਕਸਾਨ ਹੈ। ਕਿਸਾਨੀ ਸੰਘਰਸ਼, ਜਿਵੇਂ ਕਿ ਮੈਂ ਹੁਣ ਗੱਲ ਕਰਾਂਗਾ ਦੀਪ ਸਿੰਘ ਸਿੱਧੂ ਦੀ।